ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਨੂੰ ਇੱਕ ਕਿਸਾਨੀ ਸੰਘਰਸ਼ ਦੀ ਇੱਕ ਅਜਿਹੀ ਤਸਵੀਰ ਦਿਖਾਵਾਂਗੇ ਜੋ ਤੁਹਾਡੇ ਲੂੰ ਕੰਡੇ ਖੜੇ ਕਰ ਦੇਵੇਗੀ ਇਹ ਤਸਵੀਰ। ਸਾਡੇ ਨਾਲ ਬਜ਼ੁਰਗ ਖੜੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਬਜ਼ੁਰਗਾਂ ਦੇ ਇੱਕ ਹੱਥ ਜਿਹੜਾ ਕੱਟਿਆ ਹੋਇਆਗਾ। ਇਹ ਕਿਸਾਨੀ ਸੰਘਰਸ਼ ਦੇ ਵਿੱਚ ਪਹੁੰਚੇ ਹੋਏ ਨੇ। ਕਰਦੇ ਹਾਂ ਗੱਲਬਾਤ। ਬਾਪੂ ਜੀ, ਅੱਗੇ ਤੁਹਾਡੇ ਇੱਕ ਹੱਥ ਹੈ ਨਹੀਂਗਾ, ਇੱਕ ਹੱਥ ਹੈਗਾਗਾ। ਅੱਗੇ ਜਿਹੜਾ ਮੋਦੀ ਸਰਕਾਰ ਨੇ, ਸੈਂਟਰ ਸਰਕਾਰ ਨੇ ਵੱਡੇ ਵੱਡੇ ਉੱਥੇ ਜਿਹੜੇ ਬੈਰੀਗੇਟਿੰਗ ਕੀਤੀ ਹੋਈ ਹੈ, ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਤੁਹਾਡੇ ਇੱਕ ਹੱਥ ਆ, ਤੁਹਾਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ ਅੱਗੇ। ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਕੋਈ ਮੁਸ਼ਕਲ ਨਹੀਂ ਲੱਗਦੀ ਨਾ। ਪਰਮਾਤਮਾ ਨੇ ਸਭ ਕੁਝ ਆਪਣਾ, ਖੇਤੀ ਵੀ ਕਰਦੇ ਆ, ਇੱਧਰ ਧੰਦਾ ਵੀ ਪੂਰਾ ਕਰਾਂਗੇ, ਜਿਹੜਾ ਬੰਨ ਤੋੜਨੇ ਨੇ, ਅਸੀਂ ਨਾਲ ਸੰਗਤਾਂ ਦੇ ਪੂਰਾ ਸਹਿਯੋਗ ਦੇਵਾਂਗੇ ਡਟ ਕੇ।
ਜੀ ਜੀ।
ਕੋਈ ਬਾਤ ਨਹੀਂ, ਪ੍ਰਮਾਤਮਾ ਨੇ ਮਤਲਬ ਨਹੀਂ ਉਹ ਕਰਿਆ, ਮਤਲਬ ਇੱਕ ਹੱਥ ਹੈ ਸਾਡਾ, ਇੱਕ ਹੱਥ ਨਾਲ ਵੀ ਸਾਰਾ ਕੰਮ ਕਰਾਂਗੇ ਇਹਨਾਂ ਦੇ ਨਾਲ ਹੀ ਲੱਗ ਕੇ। ਪੂਰੇ ਜੋਸ਼ ਹਵਾਸ ਨਾਲ ਜਥੇਬੰਦੀ ਸਿੱਧੂਪੁਰ ਦੇ ਨਾਲ ਆ ਅਸੀਂ।
ਤੇ ਬਾਪੂ ਜੀ, ਕਿਵੇਂ ਲੱਗਦਾ ਵੀ ਜਿਹੜੇ ਦੋ ਦੋ ਹੱਥਾਂ ਵਾਲੇ ਨੌਜਵਾਨੀ ਜਿਹੜੀ ਸਾਡੀ ਘਰਾਂ 'ਚ ਬੈਠੀ ਹੈ, ਪਹੁੰਚੀ ਵੀ ਬਹੁਤ ਹੈ, 50% ਨੌਜਵਾਨੀ ਪਹੁੰਚ ਚੁੱਕੀ ਹੈ ਤੇ ਬਾਕੀ ਜਿਹੜੀ ਘਰਾਂ 'ਚ ਬੈਠੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਬਾਰਡਰ ਤੇ ਛੇਤੀ ਤੋਂ ਛੇਤੀ ਪਹੁੰਚੋ 10 ਵਜੇ ਤੋਂ ਪਹਿਲਾਂ। ਸਾਰੇ ਨੌਜਵਾਨ ਸਾਡੇ ਪਿੰਡੋਂ ਵੀ ਦੋ ਗੱਡੀਆਂ ਭਰ ਕੇ ਆ ਰਹੀਆਂ ਨੇ ਉੱਥੇ। ਮੈਸੇਜ ਆ ਗਿਆ ਉਹਨਾਂ ਦਾ ਵੀ ਸੋਥੋਂ ਪਹਿਲਾਂ ਅਸੀਂ ਉੱਥੇ ਪਹੁੰਚ ਜਾਂਗੇ। ਸਾਡੇ ਸਹਿਯੋਗ ਬਹੁਤ ਕਰ ਰਹੇ ਨੌਜਵਾਨ। ਨੌਜਵਾਨਾਂ ਨੂੰ ਸਾਡੀ ਹੋਰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਬਾਰਡਰ ਤੇ ਪਹੁੰਚਣ।
ਜੀ ਜੀ ਜੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਬਜ਼ੁਰਗਾਂ ਦੇ ਇੱਕ ਬਾਂਹ ਜਿਹੜੀ ਕੱਟੀ ਵੀ ਆ, ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦਿੰਨੇ ਆ। ਤੇ ਇਹ ਬਜ਼ੁਰਗਾਂ ਦਾ ਕਹਿਣਾ ਵੀ ਜਿਹੜੇ ਨੌਜਵਾਨ ਘਰਾਂ ਦੇ ਵਿੱਚ ਬੈਠੇ ਨੇ, ਉਹ ਵੀ ਛੇਤੀ ਤੋਂ ਛੇਤੀ ਜਿਹੜੇ ਕਿਸਾਨਾਂ ਦੀ ਸਪੋਰਟ ਤੇ ਆਉਣ ਘਰਾਂ ਚੋਂ ਨਿਕਲ ਕੇ, ਤਾਂ ਜੋ ਇੱਕ ਵੱਡੀ ਜਿਹੜੀ ਗੱਲਬਾਤ ਆ ਇਹ, ਤੁਹਾਨੂੰ ਪਤਾ ਕਿ ਜਿਹੜਾ ਚੈਲੰਜ ਆ ਮੋਦੀ ਸਰਕਾਰ ਨੇ ਕਿਸਾਨਾਂ ਨੂੰ ਦਿੱਤਾਗਾ, ਕਿਸਾਨਾਂ ਨੇ ਉਹਨੂੰ ਅਸੈਪਟ ਕੀਤਾਗਾ ਤੇ ਜਿਹੜੇ ਬੈਰੀਗੇਟਿੰਗ ਰਸਤੇ ਦੇ ਵਿੱਚ ਕੀਤੇ ਨੇ ਉਹਨਾਂ ਨੂੰ ਹਟਾ ਕੇ ਕਿਸਾਨਾਂ ਨੇ ਦਿੱਲੀ ਮੋਰਚੇ ਦੇ ਵਿੱਚ ਪਹੁੰਚਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਖਾਲਸਾ ਜੀ ਦੇ ਜਿਹੜੇ ਹੌਸਲੇ ਬੁਲੰਦ ਨੇ, ਇੱਕ ਬਾਂਹ ਹੁੰਦੇ ਹੋਏ ਵੀ ਹੌਸਲੇ ਬੁਲੰਦ ਨੇ। ਹੋਰ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਇਹਨੇ ਬੈਰੀਗੇਟ ਲਾਏ ਆ, ਉਹ ਸਾਡੇ ਵਾਸਤੇ ਕੋਈ ਬਹੁਤੀ ਵੱਡੀ ਗੱਲ ਨਹੀਂ ਇਹੋ ਜਿਹੀਆਂ ਚੀਜ਼ਾਂ ਤਾਂ ਅਸੀਂ ਬਹੁਤ ਵੇਖੀਆਂ ਤੇ ਬਹੁਤ ਦੇਖਾਂਗੇ ਵੀ।
ਜੀ।
ਇਹ ਤਾਂ ਬੈਰੀਗੇਟ ਸਾਡੇ ਮੂਹਰੇ ਕੁਝ ਨਹੀਂ ਖੜਨਾ ਇਹਨਾਂ ਦਾ। ਇਹ ਤਾਂ ਛੂਕਦੇ ਜਾਣਗੇ। ਇਹ 13 ਮਿੰਟਾਂ ਦਾ ਕੰਮ ਆ ਸਾਡਾ। 13 ਮਿੰਟਾਂ 'ਚ ਅਸੀਂ ਇਹ ਬਾਰਡਰ ਭੰਨ ਦਿਆਂਗੇ। ਸਾਨੂੰ ਇਹ ਕੋਈ ਐਡੀ ਵੱਡੀ ਮੁਸ਼ਕਲ ਵਾਲੀ ਗੱਲ ਨਹੀਂ ਲੱਗਦੀ, ਨਾ ਅਸੀਂ ਡਰਨਾ ਹੈ।
ਡਰ ਵਾਲੀ ਤਾਂ ਸਾਡੇ ਕੋਲ ਗੱਲ ਹੀ ਨਹੀਂ। ਜੇ ਡਰ ਵਾਲੇ ਹੁੰਦੇ, ਅਸੀਂ ਘਰੇ ਬਹਿ ਜਾਂਦੇ।
ਜੀ।
ਅਸੀਂ ਖਾਸ ਕਰਕੇ ਨੌਜਵਾਨ ਵੀਰਾਂ ਨੂੰ ਕਹਿੰਦੇ ਆ ਕਿ ਜਲਦੀ ਤੋਂ ਜਲਦੀ ਮਗਰ ਆਓ। ਜਿਹੜੇ ਆ ਇੱਕ ਹੱਥ ਵਾਲਾ ਤਾਂ ਖੜਾ ਸਾਡੇ ਨਾਲ, ਦੋ ਦੋ ਹੱਥਾਂ ਵਾਲੇ ਜਿਹੜੇ ਪਿੰਡ ਬੈਠੇ ਨੇ, ਤਮਾਸ਼ਾ ਦੇਖ ਰਹੇ ਨੇ, ਉਹ ਤਮਾਸ਼ਾ ਨਾ ਦੇਖਣ, ਸਾਡਾ ਸਾਥ ਦੇਣ। ਕੋਈ ਸਾਰੀਆਂ ਜਥੇਬੰਦੀਆਂ ਸਾਥ ਦੇਣ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਕੱਲਿਆਂ ਦਾ ਸੰਘਰਸ਼ ਹੈ, ਸਾਰੀ ਕਿਸਾਨੀ ਦਾ ਸੰਘਰਸ਼ ਹੈ।
ਜੀ।
ਜੋ ਸਾਡੇ ਤੇ ਮੁਸ਼ਕਲਾਂ ਆ ਰਹੀਆਂ ਹੈ, ਸਾਨੂੰ ਪਤਾ ਹੈ ਵੀ ਇਹ ਸਹਿਣੀਆਂ ਪੈਣਗੀਆਂ, ਸਹਾਂਗੇ। ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ ਲੱਗਦੀ, ਕੋਈ ਡਰ ਨਹੀਂ ਸਾਨੂੰ, ਕੋਈ ਭੈ ਨਹੀਂ ਇਹਨਾਂ ਦਾ, ਨਾ ਹਰਿਆਣਾ ਸਰਕਾਰ ਦਾ, ਨਾ ਦਿੱਲੀ ਸਰਕਾਰ ਦਾ।
ਜੀ।
ਸਾਨੂੰ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਹੈ। ਅਸੀਂ ਨਾ ਡਰਨਾ ਹੈ। ਡਰਨ ਵਾਲੀ ਤਾਂ ਗੱਲ ਹੀ ਨਹੀਂ ਸਿੱਖ ਕੌਮ 'ਚ। ਅੱਜ ਤੱਕ ਨਹੀਂ ਸਾਡੀ ਸਿੱਖ ਕੌਮ ਡਰੀ ਤੇ ਅਸੀਂ ਡਰਾਂਗੇ ਵੀ ਕਿਉਂ?
ਡਰਾਂਗੇ ਵੀ
ਇਹ ਖੱਟੜ ਸਰਕਾਰ ਤਾਂ ਕੁਝ ਵੀ ਨਹੀਂ ਸਾਡੇ ਮੂਹਰੇ। ਇਹ ਲਾਈ ਬੈਠਾ ਆਪਦੇ ਲਾਈ ਬਈ। ਪੁਲਿਸ ਬਥੇਰੀ ਲਾ ਲਈ, BSF ਲਾ ਲਈ, ਕੋਈ ਗੱਲ ਨਹੀਂ। ਅਸੀਂ ਡਾਂਗਾਂ ਝੱਲਾਂਗੇ ਵੀ ਤੇ ਮਾਰਾਂਗੇ ਵੀ। ਉਹ ਤਾਂ ਹੁਣ ਦੇਖੋ ਕਿਹਦਾ ਕੁਝ ਹੋਊਗਾ।
ਜੀ, ਜੀ, ਜੀ।
ਹਾਂਜੀ, ਹਾਂਜੀ।
ਦੋਸਤੋ, ਸਾਡੀ ਕੌਮ ਨੂੰ ਕਦੇ ਵੀ ਹਰਾਇਆ ਨਹੀਂ ਜਾ ਸਕਦਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।